ਲਓ ਜੀ, ਮਨਜੀਤ ਨੇ ਭਰਤਿਆ ਬੈਗ। ਅਜੇ ਤਾਂ ਕੋਈ ਪਤਾ ਨਹੀਂ ਇਹੋ ਜਿਹੇ ਬੈਗ ਕਹਿਣਾ ਦੇ ਟੋਟਕਾ ਜਿਹਾ ਬਣੇ ਗਿਆ ਵੀ ਮਨਜੀਤ ਨੇ ਨਾ ਮੌਕੇ ਦਾ ਬਹੁਤ ਸੋਹਣਾ ਫਾਇਦਾ ਉਠਾ ਲਿਆ। ਗੱਲ ਮਨਜੀਤ ਚੱਲੀ ਹਿਮਾਚਲ ਨੂੰ, ਗੜੜੀ ਲੈ ਕੇ ਜਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਬਲੌਗ ਦੇ ਨਾਲ ਜੁੜੇ ਵੀ ਜੀ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਜਿੰਨੇ ਵੀ ਆਪਾਂ ਨੂੰ ਸਪੋਰਟ ਕਰਦੇ ਆ, ਆਪਣਾ ਬਲੌਗ ਸ਼ੇਅਰ ਕਰਦੇ ਆ ਜਾਂ ਬਲੌਗ ਤੇ ਕਮੈਂਟ ਕਰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਲਓ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ। ਜਿਸ ਵੀਰ ਭੈਣ ਭਰਾ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਾਡੀ ਸਪੋਰਟ ਕਰੋ। ਹੁਣ ਤੁਹਾਨੂੰ ਬਲੌਗ ਡੇਲੀ ਵਾਈਜ਼ ਮਿਲੂਗਾ। ਕੋਈ ਵੀ ਬਲੌਗ ਹੋਇਆ ਜਾਂ ਕਿਤੇ ਗਏ ਜਾਂ ਜਿੱਦਣ ਨਹੀਂ ਵੀ ਮੇਰੇ ਕੋਲ ਟਾਈਮ ਹੋਇਆ ਤਾਂ ਮੈਂ ਤੁਹਾਨੂੰ ਆਪਣੀ ਵਰਕਸ਼ਾਪ ਦਾ ਬਲੌਗ ਜ਼ਰੂਰ ਦਊਂਗਾ। ਤੇ ਹੁਣ ਹੁਣ ਸਪੋਰਟ ਖਿੱਚ ਕੇ ਰੱਖੋ ਜੀ ਪੂਰੀ। ਤੁਹਾਨੂੰ ਪਤਾ ਜੀ, ਇੱਕ ਅਸੀਂ ਛੋਟੀ ਜਿਹੀ ਨਿਮਾਣੀ ਜੀ ਫੈਮਿਲੀ 'ਚ ਉੱਠੇ ਹਾਂ ਤੇ ਅਸੀਂ ਜਦ ਤੋਂ ਆਪਣਾ YouTube 'ਤੇ ਚੈਨਲ ਬਣਾਇਆ ਤੇ ਤੁਹਾਡੇ ਨਾਲ ਗੱਲਬਾਤ ਚੱਲਦੀ, ਅਸੀਂ ਬਹੁਤ ਖੁਸ਼ ਰਹਿ ਰਹੇ ਤੁਹਾਡੇ ਨਾਲ। ਮੈਂ ਉਮੀਦ ਕਰਦਾ ਕਿ ਤੁਸੀਂ ਵੀ ਸਾਡੇ ਆਪਣਾ ਘਰ ਗ੍ਰਸਤੀ ਦੀਆਂ ਗੱਲਾਂ ਕਰਦੇ ਆਂ ਜਾਂ ਬਲੌਗ ਵੇਖਦੇ, ਤੁਸੀਂ ਵੀ ਬਹੁਤ ਖੁਸ਼ ਹੁੰਦੇ ਹੋਵੋਗੇ। ਤੇ ਚਲੋ ਠੀਕ ਹੈ ਜੀ, ਹੁਣ ਗੱਲਬਾਤ ਕਰਾਨੇ ਮਨਜੀਤ ਨਾਲ। ਜੀ ਤੁਹਾਨੂੰ ਪਤਾ ਵੀ ਤੁਹਾਡੇ ਵੀਰ ਦਾ ਅੱਜ ਜਨਮ ਦਿਨ ਹੈ, ਹੈਪੀ ਵਾਲਾ ਬਰਥਡੇ ਹੈ ਜੀ, ਫਸਟ ਅਪ੍ਰੈਲ ਹੈ। ਮਜ਼ਾਕ ਨਾ ਮੰਨਿਓ ਜੀ, ਇਹ ਫੂਲ ਡੇ ਨਹੀਂ ਹੈ ਵੀ ਮੈਂ ਤੁਹਾਡਾ ਮਜ਼ਾਕ ਬਣਾ ਰਿਹਾ। ਇੱਕ ਚਾਰ ਸਤਾਸੀ ਦਾ ਆਪਣਾ ਜਨਮ ਹੈ ਤੇ ਦਿਓ ਜੀ ਵਧਾਈਆਂ ਕੱਢ ਕੇ। ਵੀ ਤੁਹਾਡੇ ਲਈ ਇੱਕ ਹੋਰ ਖੁਸ਼ਖਬਰੀ ਦੀ ਗੱਲ ਹੈ ਜੀ ਵੀ ਆਪਣਾ ਅੱਜ ਮਨਜੀਤ ਉਹਨਾਂ ਨੇ ਜਾਣਾ ਹੈ। ਜੱਸ ਕਰ ਤਾਂ ਪਹਿਲਾਂ ਤਾਂ ਗਿਆ ਵਾ, ਕਿਉਂਕਿ ਹਿਮਾਚਲ 'ਚ ਜੋਹੜ ਜੀ ਗੁਰਦੁਆਰਾ ਸਾਹਿਬ ਤੁਹਾਨੂੰ ਪਤਾ ਜੀ ਆਪਣਾ ਇੱਕ ਸਾਲ ਛੱਡ ਕੇ ਆਪਣਾ ਪੰਜਾਬੀਆਂ ਦਾ ਵੀ ਮੇਲਾ ਉੱਧਰ, ਤੇ ਉਹ ਭਰਨਾ ਇੱਕ ਤੋਂ ਲੈ ਕੇ ਪੰਜ ਤੱਕ, ਸੱਤ ਤੱਕ। ਤੇ ਅੱਜ ਮਨਜੀਤ ਜਾ ਰਹੀ, ਸ਼ਾਇਦ ਮੈਂ ਵੀ ਜਾਊਂਗਾ। ਉਹ ਬਲੌਗ ਮਿਲੂਗਾ ਤੁਹਾਨੂੰ ਅਗਲੇ ਬਲੌਗ 'ਚ। ਤੇ ਬੈਗ ਭਰ ਰਹੀ ਤੋ ਤੋ ਕੇ, ਮੰਨੂ ਤਾਂ ਹੋਰੇ ਝਮੇਲੇ 'ਚ ਪਾਤਿਆ। ਸਵੇਰੇ ਠਾਲ ਕੇ ਕਹਿੰਦੀ ਵੀ ਰਜਾਈ ਵੀ ਲਿਜਾਣੀ ਹੈ। ਮਹਾਂ ਵੀ ਰਜਾਈਆਂ ਦੋ ਤਿੰਨ ਬੰਨ ਲੋ ਗਏ। ਚਲੋ ਠੀਕ ਹੈ, ਹੁਣ ਤੁਸੀਂ ਨਾਲ ਬਣੇ ਰਹੋ, ਪੁੱਛਦੇ ਮਨਜੀਤ ਨੂੰ ਵੀ ਕਿਆ ਪੈਕਿੰਗ ਕਰ ਰਹੇ ਆ, ਕਿਆ ਚੱਲ ਰਿਹਾ ਹੈ। ਹੁਣ ਬਣੇ ਰਹੋ ਬਲੌਗ ਦੇ ਨਾਲ। ਦੁਬਾਰਾ ਫੇਰ ਚੇਤੇ ਕਰਾ ਦਿੰਦਾ, ਅੱਜ ਆਪਣਾ ਬਰਥਡੇ ਹੈ ਜੀ, ਜ਼ਰੂਰ ਵਧਾਈਆਂ ਦਿਓ ਜੀ ਤੇ ਕਮੈਂਟ ਕਰਿਓ ਸੋਹਣੇ ਸੋਹਣੇ। ਚਲੋ ਠੀਕ ਹੈ ਜੀ, ਬਣੇ ਰਹੋ ਨਾਲ ਜੀ। ਸਾਰੇ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਆ ਉਹਨਾਂ ਦਾ ਨਾ ਮਨ ਖੁਸ਼ ਹੋ ਜਾਊਗਾ, ਚਿਹਰਾ ਖਿਲਾ ਖਿਲਾ ਜਿਹਾ ਹੋ ਜਾਵੇ। ਸਭ ਤੋਂ ਪਹਿਲਾਂ ਤਾਂ ਗੁਲਾਬ ਦੇ ਫੁੱਲ ਵੇਖੋ ਜੀ ਕਿੰਨੇ ਸੋਹਣੇ ਹੈ, ਵਾਹ! ਇਹ ਫੁੱਲ ਨੇ ਤਾਂ ਨਜ਼ਾਰਾ ਹੀ ਲਿਆ ਤੇ ਜੀ। ਜਦ ਵੀ ਸਵੇਰ ਸ਼ਾਮ ਉਰੇ ਖੜਦੇ ਆ ਨਾ, ਓ ਹੋ ਹੋ, ਹਾਏ ਓ ਰੱਬਾ, ਕਿੰਨੀ ਸੋਹਣੀ ਖੁਸ਼ਬੂ ਆਉਂਦੀ, ਓਏ ਹੋਏ ਹੋਏ ਹੋਏ। ਦੇਖੋ ਤਾਂ ਮੈਂ ਕਹਿੰਦਾ ਵੀ ਸਾਡੇ ਤਾਂ ਨਾ ਘਰਾਂ ਐਨ ਵਧੀਆ ਮਾਹੌਲ ਬਣ ਜਾਂਦਾ। ਚਲੋ ਹੁਣ ਵੇਖਦੇ ਆ ਕਿਆ। ਓ ਹੋ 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 ਹੋ, ਘਰ ਦੀਆਂ ਸਫਾਈਆਂ ਚੱਕੀਆਂ ਪਈਆਂ। ਮੈਂ ਤਾਂ ਕਹਿੰਦਾ ਪ੍ਰਮਾਤਮਾ ਦੀ ਕਿਰਪਾ ਨਾਲ ਰੋਜ਼ ਹੀ ਮੇਲਾ ਹੋਇਆ। ਆਹ ਦੇਖੋ, ਉਹ ਬੱਲਾ ਖੋ, ਮਨਜੀਤ ਨੇ ਤਾਂ ਬਾਈ ਬੜੀ ਤਕੜੀ ਕਿੱਟ ਭਰ ਲਈ ਹੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ ਬੀਬਾ ਪਠਲ?
ਵਧੀਆ ਲੱਗੀ ਵੀ ਹੈ ਪੈਕਿੰਗ ਕਰਨ।
ਆ ਪੈਕਿੰਗ ਚੱਲ ਰਹੀ ਹੈ ਜੀ ਮੇਲੇ ਦੀ, ਫਸਟ ਅਪ੍ਰੈਲ। ਇਹ ਭੈਣੋ ਆਹ ਕਹੀ ਜਾਂਦੀ ਮੈਨੂੰ ਸੂਟ ਨਹੀਂ ਮਿਲਦੇ, ਤੇ ਕਿੰਨਾ ਸੋਹਣਾ ਸੂਟ ਪਿਆ ਮੋਰ ਪੰਖੀਆਂ ਜਿਹਾ। ਹੈਂ ਹੈਂ ਹੈਂ
ਹਜੇ ਤਾਂ ਇੱਕ ਲਿਫਾਫਾ ਆਣਾ ਹੈ।
ਹੈਂ।
ਅਜੇ ਤਾਂ ਕਹਿੰਦੀ ਇੱਕ ਲਫਾਫਾ ਆਣਾ ਏ। ਉਹੀ ਮੇਰੀ ਉਹ ਭੈਣੋ ਜਿਹੜੀ ਪਹਿਲਾਂ ਆਪਾਂ ਨੇ ਕਰਾਲੀ ਸ਼ਾਪਿੰਗ ਕਰੀ ਤੀ ਦੋ ਸੂਟ ਤੇ, ਉਹ ਵੀ ਸਵਾ ਲਿਆ ਨਾ। ਅਜੇ ਐ ਨਹੀਂ ਜੀ ਮੈਨੂੰ ਪਤਾ, ਕਿਉਂਕਿ ਜਿਨ੍ਹਾਂ ਕੋਲ ਇਹ ਸੂਟ ਸਵਾਨੇ ਆ ਮੇਰੀ ਉਹ ਭੈਣੋ, ਉਹ ਤੁਹਾਨੂੰ ਕੱਲ੍ਹ ਦੇ ਬਲੌਗ 'ਚ ਮਿਲੂਗਾ ਵੀ ਦੋ ਤੇ ਕਿ ਚਾਰ ਹੋ ਗਏ ਦੋ ਤੋਂ, ਕਿਉਂਕਿ ਉਹ ਵੀ ਰੱਖਦੀ ਸੂਟ ਘਰ ਨੂੰ।
ਤਿੰਨ ਹੈ, ਤਿੰਨ।
ਆ ਦੇਖੋ ਨਿਕਲ ਗਈ ਨਾ ਜੀ ਗੱਲ। ਮੈਂ ਤੁਹਾਨੂੰ ਤਾਂ ਕਹੇ ਕਰਦਾ ਜੀ ਵੀ
ਆ ਤਾਂ ਮੈਂ ਤਾਂ ਦੱਸਿਆ ਨਾ ਵੀ ਹਾਂ ਕਿਤੇ ਕਹੇ ਨਾ।
ਵੀ ਜਿਹੜੇ ਪੱਕੇ ਕਾਗਜ਼ਾਂ 'ਚ ਹੁੰਨੇ ਉਹ ਤਾਂ ਮੇਰੇ ਥਰੂ ਇਹਨਾਂ ਲੈ ਲੈਣਾ ਇੱਕ ਦੋ, ਬਾਕੀ ਦੋ ਰਾਣੇ ਮਾਜਰੇ ਤੇ ਜੋੜ ਦੇਣੇ ਜਿੱਥੇ ਇਹ ਸਵਾਣ ਨੂੰ ਦਿੰਦੇ ਨਾ, ਉਹਨੇ ਵੀ ਸੂਟ ਰੱਖੇ।
ਹਜੇ ਨਹੀਂ ਮੈਂ ਲਿਆ ਉੱਥੇ ਤੇ ਇੱਕ ਵੀ।
ਹਾਂ, ਫਿਰ ਤਿੰਨ ਕਿੱਦਾਂ ਹੋ ਗਏ? ਦੋ ਜਵਾਬ ਬੀਬਾ, ਤਿੰਨ ਕਿੱਦਾਂ ਹੋਏ?
ਤਿੰਨ, ਦੋ ਤਾਂ ਮੋਰੇ ਤੇ ਲਏ ਤੇ ਇੱਕ ਪਹਿਲਾਂ ਪਿਆ।
ਹਾਂ, ਐਂ ਤਾਂ ਹੋ ਹੀ ਨਹੀਂ ਸਕਦਾ ਵੀ। ਚੱਲ ਰਹੀ ਹੈ ਪੈਕਿੰਗ ਤੇ ਮੇਲੇ ਦੀਆਂ ਹੋ ਰਹੀਆਂ ਤਿਆਰੀਆਂ, ਤੇ ਆਪਾਂ ਨੇ ਆਪਣੀ ਰਾਣੀ ਸੁੰਦਰਾ ਵੀ ਐਨ ਧਵਾਤੀ ਤੀ ਕੱਲ੍ਹ, ਬਣਾਤੀ ਨਾ ਜੀ ਗੱਲ ਦੇਖੋ ਐ। ਠੀਕ ਹੈ ਜੀ।
ਅੱਜ ਹੈਗਾ ਜੀ ਬਿੰਦਰ ਸਿੰਘ ਜੀ ਦਾ ਬਰਥਡੇ, ਸਾਰੇ ਦਿਓ ਜੀ ਮੁਬਾਰਕਾਂ ਇਹਨਾਂ ਨੂੰ।
ਹਾਂਜੀ ਹਾਂ, ਇਹ ਤਾਂ ਮੈਂ ਵੀ ਕਹਿ ਚੁੱਕਿਆ, ਪਰ ਮੈਂ ਇੱਕ ਗੱਲ ਜ਼ਰੂਰ ਕਹਿਤੀ ਆਪਣੇ ਭੈਣ ਭਰਾਵਾਂ ਨੂੰ ਵੀ ਮਜ਼ਾਕ ਨਾ ਮੰਨਿਓ, ਅੱਜ ਫਸਟ ਅਪ੍ਰੈਲ ਹੈ, ਮੈਂ ਤੁਹਾਨੂੰ ਮਜ਼ਾਕ ਨਹੀਂ ਕਰਦਾ, ਸੱਚ 'ਚ ਮੇਰਾ ਬਰਥਡੇ ਅੱਜ।
ਨਹੀਂ ਹੈਗਾ ਇਹ।
ਹਾਂ ਦੇਖੋ, ਮੈਂ ਟੈਂਟ ਕੱਢ ਕੇ ਤੁਹਾਨੂੰ ਪਹਿਲਾਂ ਬਲੌਗ 'ਚ ਕਿਹਾ ਕਿਹਾ ਤਾਂ ਵੀ ਤੁਹਾਨੂੰ ਸਾਰਿਆਂ ਨੂੰ ਪਾਰਟੀ ਕਰਨੀ, ਉਹ ਵੀ ਤੁਹਾਨੂੰ ਮਿਲ ਗਈ ਨਾ ਜੀ ਪਾਰਟੀ।
ਹਜੇ ਤਾਂ ਰੁਕ ਜਾਓ।
ਮਨਜੀਤ ਤੈਨੂੰ ਮਿਲ ਗਈ ਨਾ?
ਹਾਂ ਹਾਂ, ਮੈਂ ਤਾਂ ਕਹਿੰਦੀ ਮੈਂ ਤਾਂ
ਹਾਂ, ਇੱਕ ਹੋਰ ਅੱਜ ਫੇਰ ਪੱਥਰਾਂ ਤੇ ਬੈਠ ਕੇ ਜਸ਼ਨ ਮਨਾਉਂਗੇ।
ਦੇਖ ਲਿਓ ਤੁਸੀਂ, ਉਹ ਤਾਂ ਉਹਨਾਂ ਦੇ ਯਾਦ ਹੋਣਾ ਹੀ ਹੋਣਾ ਏ।
ਹਾਂ, ਉਹਨੇ ਗੱਲ ਕਰ ਦੇਣੀ ਤਾਂ ਫਿਰ ਅਸੀਂ ਵੀ ਉਹਨਾਂ ਨੂੰ ਸਰਪ੍ਰਾਈਜ਼ ਦੇ ਦੇਣਾ।
ਹਾਂ, ਉਹਨਾਂ ਨੇ ਗੱਲ ਪਤਾ, ਇੱਕ ਗੱਲ ਪਤਾ ਕਿੱਥੇ ਛੇੜਨੀ ਉਹਨਾਂ ਨੇ?
ਹਾਂ
ਫਸਟ ਅਪ੍ਰੈਲ, ਫਸਟ ਅਪ੍ਰੈਲ
ਹਾਂ, ਐਂ ਕਹੀ ਜਾਣਾ ਭਾਬੀ ਨਾਲ ਨੀ। ਤੇ ਆਪਾਂ ਵੀ ਸਰਪ੍ਰਾਈਜ਼ ਦੇ ਦੇਣਾ ਉਹਨਾਂ ਨੂੰ।
ਦੇਖਿਓ ਸਹੀ।
ਮੈਂ ਵੀ ਹੁਣ ਜਾ ਕੇ ਕੋਈ ਨਾ, ਆਪਾਂ ਨੇ ਦੋ ਲੀਟਰ ਵਾਲੀ ਠੰਡੇ ਦੀ ਬੋਤਲ ਰੱਖ ਲੈਣੀ ਗੱਡੀ 'ਚ ਹੈ।
ਦੋ ਲੀਟਰ ਵਾਲੀ ਪਤਾ ਕਿੰਨੇ ਜਾਣੇ ਹੋਣੇ?
ਹੋਰ ਹਾਂ
ਜੇ ਤਾਂ ਸਾਰੇ ਹੀ ਇਕੱਠੇ ਗਏ, ਬੁਗੇਰਾ ਹੀ ਹੋ ਗਏ ਵਿੱਚੇ, ਫਿਰ ਭਾਬੀ ਦੇ ਹਿੰਦਰ ਤੇ ਹੋ ਗਏ।
ਹੂੰ ਹੋ ਜੂਗੇ ਪੰਦਰਾਂ ਵੀਹ ਬੰਦੇ, ਉਹ ਫਿਰ ਉੱਥੋਂ ਤੋਂ ਹੀ ਦੇਖੂਗੇ ਪੱਟੇ ਤੋਂ, ਫਿਰ ਤਾਂ ਪੱਟੇ ਤੋਂ ਹੀ ਬਣਾਉਣਾ ਪੈਣਾ ਕੰਮ।
ਹਾਂ, ਫਿਰ ਪੱਚੀ
ਐਨ ਬੰਦੇ ਬੁੰਦੇ ਦੇਖ ਕੇ ਜੋ ਉਹਨਾਂ ਨੇ ਖਾਣਾ ਪੁੱਛ ਕੇ ਫਿਰ ਤਾਂ ਐਂ ਚੱਲੂਗਾ, ਉਹ ਪੱਟੇ ਤੇ ਹੀ ਲੈਣਾ ਪੈਣਾ। ਤੇ ਦੇਖਦੇ ਆਂ ਬਾਕੀ, ਹਾਂ ਦੇਖਦੇ ਹਾਂ।
ਹੂੰ, ਕਿਆ ਖਾਂਦੇ ਆ ਅੱਜ?
ਫਲਾਣੇ ਨੂੰ ਕਿਹਾ ਯਾਰ ਆਲੂ ਕਚਾਲੂ ਬੇਟਾ ਕਹਾਂ ਗਏ ਤੇ।
ਹਾਂ, ਸਮੋਸੇ ਨਹੀਂ ਬਸ
ਦੇਖ ਲਓ ਮੇਰੀ ਉਹ ਭੈਣੋਂ ਪੈਕਿੰਗ ਹੋ ਰਹੀ ਹੈ। ਤੇ ਮੰਨੂ ਮਨਜੀਤ ਅੱਜ ਸਵੇਰੇ ਸਵੇਰੇ ਕਹਿੰਦੀ ਕਹਿੰਦੀ ਤੂੰ ਕਿਆ ਪਾ ਕੇ ਜਾਊਂਗਾ? ਮੈਂ ਕਿਹਾ ਭਾਈ ਚਾਦਰਾ ਚੂਦਰਾ ਕੋਈ, ਅਸੀਂ ਤਾਂ ਚਾਦਰਾ ਲਾ ਕੇ ਲੰਘ ਜਾਣਾ।
ਤਾਂ ਹੀ ਤਾਂ ਮੈਂ ਕਿਹਾ, ਮੈਂ ਕਿਹਾ ਜਾ ਕੇ ਖਰੀਦ ਲਿਆਓ।
ਹਾਂ, ਚਾਦਰਾ ਲਾ ਕੇ ਹੀ ਲੰਘ ਜਾਣਾ। ਮੈਂ ਤਾਂ ਜੁੱਤੀ ਆਪਣੇ ਕੋਲ ਪੰਜਾਬੀ ਪਈ ਹੈ।
ਐ ਤਾਂ ਕੁੜਤਾ ਪਜਾਮਾ ਹੈਗਾ।
ਹੂੰ, ਕੁੜਤਾ ਪਜਾਮਾ ਵੀ ਹੈਗਾ, ਉਹ ਕੱਢ ਲੈ। ਹਾਂ, ਉਹ ਕਦੀ ਪਾਇਆ ਨਹੀਂ, ਨਾਲੇ ਹੰਢਾ ਹੋ ਜਾਊਗਾ। ਇਹ ਲਈ ਸਰਪ੍ਰਾਈਜ਼ ਇਹ ਹੈ ਵੀ ਤੁਹਾਨੂੰ ਗੱਲ ਬਾਅਦ ਚ ਦੱਸੂਗੇ, ਪਹਿਲਾਂ ਤੁਹਾਨੂੰ ਦਿਖਾ ਦਈਏ ਤੇ ਤੁਸੀਂ ਕਮੈਂਟ ਜ਼ਰੂਰ ਕਰਨਾ ਵੀ ਇਹ ਤੁਹਾਨੂੰ ਜਿਹੜੀ ਸੋਚ ਅਸੀਂ ਸੋਚ ਰਹੇ ਤੁਹਾਨੂੰ ਵੀ ਉਦਾਂ ਹੀ ਲੱਗੀ ਹੈ ਜੀ। ਆ ਜਾ ਬਾਈ ਮਨਜੀਤ ਫਿਰ ਆ ਜਾਓ ਜੀ, ਤੁਹਾਨੂੰ ਦਿਖਾਈਏ ਇੱਕ ਨਵਾਂ ਹੀ ਸੱਪ ਲੱਗੇ ਕੱਢਣ ਅੱਜ। ਚੱਕੋ ਬਾਈ ਡਿੱਗੀ, ਡਿੱਗੀ ਚੱਕੋ, ਤੁਹਾਨੂੰ ਦਿਖਾਈਏ ਪੰਦਰਾਂ ਦਿਨ ਤੋਂ ਕਿਆ ਚੱਲ ਰਿਹਾ ਜੀ।
ਇੱਕ ਮਿੰਟ, ਇਹ ਤਾਰੀ ਉਹ ਨਹੀਂ ਹੈ ਡੋਂਗੀ।
ਹੈਂ?
ਨਹੀਂ, ਹੁਣ ਤੁਹਾਨੂੰ ਮੈਂ ਦੱਸਦਾ ਜੀ ਆਪਣੇ ਵੀਰ ਭੈਣ ਭਰਾਵਾਂ ਨੂੰ, ਇਹ ਨਾ ਜੀ ਅੱਜ ਤੇ ਪੰਦਰਾਂ ਦਿਨ ਪਹਿਲਾਂ ਮਨਜੀਤ ਨੇ ਸਰਦੀਆਂ ਵਾਲੇ ਕੱਪੜੇ ਰੱਖਤੇ ਤੇ ਤੇ ਗਰਮੀਆਂ ਵਾਲੇ ਕੱਢੇ, ਜਿਹੜੇ ਉਹਦੇ ਵਿੱਚ ਨਾ ਕੱਪੜੇ ਛੋਟੇ ਹੋ ਜਾਂਦੇ ਜਾਂ ਆਪਣੇ ਪਾਣ ਦੇ ਲਾਇਕ ਨਹੀਂ, ਤੇ ਉਹ ਮਨਜੀਤ ਨੇ ਗਠੜੀ ਬੰਨ੍ਹਤੀ ਤੀ।
ਸ਼ਾਬਾਸ਼ ਹੈ, ਸ਼ਾਬਾਸ਼।
ਤੇ ਇੱਕ ਦਿਨ ਮੈਂ ਕਿਹਾ ਵੀ ਅੱਜ ਤੇ ਦਸ ਦਿਨ ਪਹਿਲਾਂ ਵੀ ਗੱਡੀ ਚੱਕੀ, ਮਹਾਂ ਵੀ ਵਿੱਚ ਰੱਖ ਦੇਵਾਂ, ਉੱਥੇ ਜਾ ਕੇ ਕੱਢ ਦੂੰਗਾ ਦੁਕਾਨ ਪਰ। ਬਾਈ ਆਹ ਦੇਖ ਲਓ ਜੀ, ਕੱਲ੍ਹ ਗੱਡੀ ਧੁਆਈ ਵੀ ਹੈ, ਤਿੰਨ ਚਾਰ ਦਿਨ ਅਸੀਂ ਵੀ ਜਾਂਦੇ ਤੇ ਕਿਤੇ ਤੇ ਰੋਪੜ ਵੀ ਗਏ ਆ, ਆਹ ਗਠੜੀ ਗੈਲੇ ਘੁੰਮਦੀ ਰਹੀ। ਹੁਣ ਐ ਨਹੀਂ ਪਤਾ ਵੀ ਕੱਲ੍ਹ ਗੱਡੀ ਧੋਈ ਜਿਹਨਾਂ ਨਾਲ ਉਹ ਕਿਆ ਕਹਿੰਦੇ ਹੋਣਗੇ ਵੀ ਆਹ ਕਿਆ ਰੱਖੀ ਬੈਠੇ ਆ। ਇੱਕ ਹੋਰ ਦੇਖ ਲਓ ਜੀ, ਮਨਜੀਤ ਵੀ ਭੁਲੱਕੜ ਹੈ, ਮੈਂ ਵੀ ਹੈ। ਮੈਂ ਕੱਲ੍ਹ ਇਹਨੂੰ ਕਹਿ ਕਹਿ ਗਿਆ ਵੀ ਮਨਜੀਤ ਇੱਕ ਗਠੜੀ ਨਾ ਆਪਣੀ ਪੰਦਰਾਂ ਦਿਨ ਗੱਡੀ 'ਚ ਐਹੀਂ ਘੁੰਮਦੀ, ਜੇ ਚਾਰ ਬੰਦੇ ਬੈਠ ਗਏ ਉੱਪਰ ਇਹ ਕਿਆ ਕਹੂੰਗੇ, ਵੀ ਤੂੰ ਅੱਜ ਇਹ ਯਾਦ ਕਰਾ ਦੀ। ਕੱਲ੍ਹ ਐ ਨਾ ਵੀ ਯਾਦ ਨਹੀਂ ਕਰਾਈ, ਮੈਂ ਗੱਡੀ ਧੋਣੇ ਨੂੰ ਛੱਡਿਆ ਆ ਬਾਰਾਂ ਇੱਕ ਵਜੇ, ਉਹ ਵੀ ਦੇਖਦੇ ਹੋਣੇ ਜਾਂ ਬਹਿ ਕੇ ਮਾਰਿਆ ਵੀ ਬਾਈ ਆ ਰੱਖੀ ਕਿਆ ਫਿਰਦਾ, ਤੰਗੇ ਲੱਗਦਾ ਨਹੀਂ ਹੈ। ਮੇਰੀ ਉਹ ਭੈਣੋ ਜਿੰਨੇ ਵੀ ਜੁੜੇ ਵੇ ਨਾਲ ਦੱਸਿਓ ਵੀ ਬਾਈ ਤੰਗ ਲੱਗਦਾ ਘਰਾਂ ਤੇ ਇਹ ਭੱਜੂਗਾ।
ਉਹਦਾ ਮੈਂ ਕਿਹਾ ਰੱਖੀ ਵੀ ਹੈ ਨਾ।
ਹਾਂ ਹਾਂ
ਨਹੀਂ ਅੱਜ ਹੁਣ ਪਰ ਰਹਿਣ ਤੋਂ ਮੈਂ ਤਾਂ ਕਹਿੰਦੀ ਕੱਢੇ ਦੋ ਇਹਨੂੰ ਬਾਹਰ, ਫੇਰ ਕਿਸੇ ਦਿਨ ਨੂੰ ਫੜਾ ਦੇ।
ਹੂੰ ਤੇ ਲਾਈ ਕਾਤੇ ਡਿੱਗੀ ਤੂੰ ਅੱਜ ਇਹਨੂੰ ਬਾਹਰ ਕੱਢ ਕਿਤੇ ਹਿਮਾਚਲ ਨੂੰ ਵੀ ਚਲੇ ਜਾਵੇ ਗੈਲੇ। ਦੇਖੋ ਜੀ, ਤੁਹਾਡੇ ਨਾਲ ਇੱਕ ਸ਼ੇਅਰ ਕਰੀ ਚੀਜ਼ ਅਸੀਂ ਵੀ ਵਾਧੂ ਕੱਪੜੇ ਗਾਟੜੀ ਬੰਨੀ ਫਿਰੀ ਗਿਆ ਬਿੰਦਰ ਵੀਹ ਦਿਨ ਤੇ। ਦੇਖਿਆ ਜੀ ਮੇਰਾ, ਤੁਹਾਨੂੰ ਪਤਾ ਨਾ ਜੀ ਵੀ ਜਿਹੜਾ ਆਪਾਂ ਨਾ ਆਪਾਂ ਕੋਈ ਵੀ ਗੱਲ ਤੁਹਾਡੇ ਤੋਂ ਲੁਕੋ ਨਹੀਂ ਕਰਦੇ, ਅਸੀਂ ਤੁਹਾਡੇ ਨਾਲ ਹਰ ਇੱਕ ਗੱਲ ਸ਼ੇਅਰ ਕਰਦੇ ਹਾਂ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜੋ ਅਸੀਂ ਸੋਚਦੇ ਉਹੀ ਤੁਸੀਂ ਵੀ ਸੋਚਦੇ। ਕੱਲ੍ਹ ਉਹਨਾਂ ਨੇ ਧੋਈ ਹੋਣੀ ਗੱਡੀ, ਕਿਆ ਸੋਚਦੇ ਹੋਣੇ ਵੀ ਬਾਈ ਤੰਗੇ ਲੱਗਦਾ ਘਰਾਂ ਤੇ ਲਾ ਕੇ ਬੰਨੀ ਵੀ ਚੁੰਨੀ 'ਚ ਫਿਰਦਾ ਗਠੜੀ ਹੈ, ਪੁਰਾਣੇ ਟਾਈਮਾਂ 'ਚ ਬੰਨੇ ਕਰਦੇ ਤੇ।
ਬਈ ਜਦ ਜੀ ਕਰਿਆ ਨੱਠ ਜੋ।
ਮੈਨੂੰ ਕਿਹਾ ਜੇ ਤੂੰ ਮੈਨੂੰ ਕਿਤੇ ਤੰਗ ਤੁੰਗ ਕਰਦੀ ਮੈਂ ਕਹਿ ਦੇਣਾ ਤਾਂ ਵੀ ਦੇਖ ਲੈ ਗਠੜੀ ਬੰਨੀ ਪਈ ਹੈ, ਮੈਂ ਚੱਲਿਆ ਆਪਣਾ, ਤੁਸੀਂ ਦੇਖੋ। ਜਿੰਨੇ ਵੀ ਬਲੌਗ ਦੇਖ ਰਹੇ ਜਾਂ ਜਿੰਨੇ ਵੀ ਆਪਣੇ ਸਬਸਕ੍ਰਾਈਬਰ ਹੈ, ਤੁਹਾਨੂੰ ਇਹ ਤੋਂ ਬਾਅਦ ਜੀ ਜਿਹੜੇ ਵੀ ਬਲੌਗ ਮਿਲਣੇ ਬੰਬ ਮਿਲਣੇ ਐਨ ਤੁਹਾਨੂੰ ਸਾਰਾ ਦਿਖਾਉਂਗੇ ਉੱਥੇ ਕਿਆ ਤਿਆਰੀਆਂ ਚੱਲੀਆਂ। ਤੇ ਚਾਚੇ ਉਹਨੇ ਸੱਤ ਦਿਨ ਤੇ ਲੱਗੇ ਵੇ ਐਨ ਗੁਰਦੁਆਰਾ ਸਾਹਿਬ ਦੇ ਤਾਕੀਆਂ ਮੋਰੀਆਂ ਦਾ ਵੀ ਕੰਮ ਚੱਲ ਰਿਹਾ, ਉਹ ਵੀ ਤੁਹਾਨੂੰ ਦਿਖਾਉਂਗੇ ਵੀ ਕਿੱਦਾਂ ਲੱਗ ਰਿਹਾ ਗੁਰਦੁਆਰਾ ਸਾਹਿਬ। ਤੇ ਐਨ ਬਣੇ ਰਹੋ ਜੀ ਨਾਲ, ਤੇ ਬਲੌਗ ਨੂੰ ਆਪਣੇ ਨੂੰ ਹੁਣ ਜਿੰਨੇ ਵੀ ਅੱਗੇ ਆਣੇ ਸ਼ੇਅਰ ਕਰੇ ਕਰੋ ਜੀ। ਦੱਬ ਆਹ ਹੈ ਜੀ ਮੇਰੀ ਸ਼ਰਟ ਜਿਹੜੀ ਮਨਜੀਤ ਨੇ ਮੈਨੂੰ ਗਿਫਟ ਕਰੀ ਹੈ ਜੀ ਬਰਥਡੇ ਤੇ, ਵਧੀਆ ਕਲਰ ਹੈ ਜੀ, ਜ਼ਰੂਰ ਦੱਸਿਓ ਜੀ। ਇਹ ਕਰ ਦੂਗੀ ਨਾਲੇ ਗਿਫਟ ਮੈਨੂੰ। ਇੱਕ ਦੇਖਿਆ ਜੀ ਤੁਸੀਂ, ਮੈਂ ਨਾ ਜੀ ਘਰਾਂ ਨੂੰ ਪਾਉਣ ਨੂੰ ਇਹ ਦੋ ਸ਼ਰਟਾਂ ਲਿਆਇਆ ਤਾਂ ਅੱਜ ਤੋਂ ਚਾਰ ਦਿਨ ਪਹਿਲਾਂ, ਤੁਸੀਂ ਬਲੌਗ ਵੀ ਅਟੈਂਡ ਕਰ ਚੁੱਕੇ ਹੈ, ਹੈਂ ਪਿਛਲਾ ਚੱਲ ਰਿਹਾ। ਮੈਨੂੰ ਇਹ ਨਾ ਪਾਉਣ ਨੂੰ ਨਹੀਂ ਦਈ, ਉਹੀ ਪੁਰਾਣੇ ਕੱਪੜੇ ਘਸੱਟ ਲਿਆ। ਹੂੰ ਉਹ ਗੱਲ ਪੱਕੀ ਹੋ ਸਿਆਣਿਆਂ ਦੀ, ਕਹਿੰਦੇ ਵੀ ਤੀਵਿਆਂ ਦੀ ਰੂਹ ਨਾ ਥੋੜ੍ਹੀ ਕੱਪੜਿਆਂ 'ਚ ਜ਼ਿਆਦਾ ਫਸੀ ਵੀ ਹੁੰਦੀ ਹੈਂ।
ਕਿਹੜੀ ਪਾ ਕੇ ਜਾਣੀ ਅੱਜ? ਇਹ ਪਾਣੀ ਹੈ, ਇਹ ਪਾਣੀ ਆ, ਇਹ ਪਾਣੀ, ਇਹ ਪਾਣੀ, ਇੱਕ ਇਹ ਪਾਣੀ।
ਬਾਈ ਮੈਂ ਤਾਂ ਇਹ ਪਾਉਂਗਾ ਜਿਹੜੀ ਗਿਫਟ ਕਰੀ ਹੈ ਮਨਜੀਤ ਨੇ, ਮੈਂ ਤਾਂ ਇਹ ਬੇਇੱਜ਼ਤੀ ਕਰੂੰਗਾ ਹੁਣ।
ਮੈਂ ਤਾਂ ਇਹਦੇ ਘਰੇ ਕੱਢਣੀ ਹੈ।
ਕਿੱਦਾਂ ਲੱਗਿਆ ਜੀ ਤੁਹਾਨੂੰ ਬਲੌਗ ਜਰੂਰ ਕਮੈਂਟ ਕਰਕੇ ਦੱਸਿਓ, ਤੇ ਵੀ ਕਰੋ ਜੀ ਫੁੱਲ ਫੁੱਲ ਸਪੋਰਟ।
ਨਾ ਜੱਦੇ।
ਮੇਰੀ ਉਹ ਭੈਣੋ ਤੇ ਭਰਾਵੋ, ਤੇ ਬਲੌਗ ਨੂੰ ਦੱਬ ਕੇ ਸ਼ੇਅਰ ਕਰੋ, ਘੰਟੀ ਵਾਲਾ ਬਟਨ ਵੀ ਦਬਾ ਲਿਓ ਤੇ ਨਾਲ ਦੀ ਨਾਲ ਜਿਹੜਾ ਬਲੌਗ ਆਵੇ ਤੇ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ।
ਹਾਂ,
ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਨੇਰੀ ਲਿਆ ਦੋ, ਚੱਕ ਦੋ ਫਟੇ, ਠੀਕ ਨਹੀਂ ਮਨਜੀਤ ਬਾਈ?
ਹੋਰ ਕਿਆ ਨਾ, ਜੱਦੇ ਵਿਹਲੇ ਬੈਠੇ ਭਰਾ ਮੇਰੇ ਗਲੇ ਕੋਈ ਹੈਲਪ ਕਰਾ ਦਿੰਦੇ।
ਹਾਂ ਨਹੀਂ, ਹੁਣ ਤੂੰ ਕਿਆ ਕਹਿੰਦੀ ਵੀ ਮੈਂ ਉਰੇ ਝਾੜੂ ਪੋਚੇ ਲਾਵਾਂ? ਹਾਂ, ਕਦੇ ਤੂੰ ਬਿਮਾਰ ਹੈ ਤਾਂ ਤੇਰੀ ਅਸੀਂ ਹੈਲਪ ਲਈ ਖੜੇ ਹਾਂ, ਨਿੱਤ ਨਹੀਂ ਚੱਲਣੀਆਂ ਹੈਲਪਾਂ।
ਹੂੰ ਹੂੰ ਠੀਕ ਹੈ, ਮੈਂ ਵੀ ਨਹੀਂ ਕਰਿਆ ਕਰਨੀ ਹੈਲਪ।
ਹਾਂ, ਸਾਂਭ ਆਪਣਾ ਘਰ। ਹਾਂ, ਉਹ ਕੱਲ੍ਹ ਮਿਲੂਗਾ ਬਲੌਗ ਤੁਹਾਨੂੰ ਵੀ ਕਿੱਦਾਂ ਤਿਆਰੀਆਂ ਹੋਈਆਂ, ਕਿਆ ਕੁਛ ਹੋਇਆ। ਬਾਕੀ ਮੇਰੀ ਤਾਂ ਗਠੜੀ ਤੁਸੀਂ ਦੇਖ ਹੀ ਲਈ ਬੰਨੀ ਵੀ, ਮੈਂ ਤਾਂ ਰੈਡੀ ਹਾਂ ਜੀ।
ਇਹ ਕੋਈ ਪਤਾ ਨਹੀਂ ਹੈਗਾ ਵੀ ਕਦ ਕਿਧਰ ਨੂੰ ਕਦ ਲੰਘ ਜਾਣਾ।
ਹਾਂ ਜੀਤ ਆ ਕੇ ਉਹ ਨਹੀਂ ਯਾਰ, ਫੁੱਲ ਨਾ ਤੋੜੀ ਯਾਰ, ਨਹੀਂ ਯਾਰ, ਕਿੰਨੇ ਸੋਹਣੇ ਲੱਗਦੇ ਉੱਪਰ ਹੱਸਦੇ ਖੇਲਦੇ ਹੈਂ। ਨਹੀਂ ਬਾਈ, ਫੁੱਲ ਨਾ ਤੋੜੀ। ਕਿਆ ਕਿਆ ਮਨ ਚ ਆਇਆ ਵਾ ਤੇਰੇ ਚ ਵੀ ਕੋਈ ਵੀ ਚੀਜ਼ ਹੈ ਨਾ, ਉਹ ਬੂਟੇ ਤੇ ਜਾਂ ਆਪਣੇ ਸਟੈਂਡ ਤੇ ਹੀ ਠੀਕ ਲੱਗਦੀ ਹੈ ਜੀ, ਕਿਉਂਕਿ ਹੈ ਨਾ ਖੁਸ਼ਬੂ।
ਆਹ
ਹਾਂ ਬਾਈ, ਆਨੰਦ ਆ ਗਿਆ। ਮੈਂ ਕਹਿੰਦਾ ਵੀ ਇਹ ਜਿਹੜਾ ਨੈਚੁਰਲ ਹੈ ਨਾ, ਨੈਚੁਰਲ।
ਉਹ ਹਾਂ ਸੱਚ, ਇੱਕ ਮਿੰਟ, ਤੁਸੀਂ ਕਹਿੰਦੇ ਮੈਨੂੰ ਕੋਈ ਗਿਫਟ ਨਹੀਂ ਦਿਆ ਹੈ।
ਹਾਂਜੀ ਹਾਂ, ਉਹ ਤਾਂ ਦਿਆ ਹੀ ਨਹੀਂ ਫਿਰ ਤਾਂ। ਉਹ ਤਾਂ ਮੇਰੀ ਉਹ ਭੈਣੋ ਭਰਾਵੋ, ਤੁਸੀਂ ਦੇਖਿਆ ਬਲੌਗ 'ਚ ਵੀ ਇਹਨਾਂ ਕੋਈ ਗਿਫਟ ਦਿਆ ਮੈਨੂੰ ਅੱਜ।
ਜ਼ਿਆਦਾ ਗਿਫਟ, ਇੱਕ ਮਿੰਟ, ਜ਼ਿਆਦਾ ਗਿਫਟ ਕਰਾਈ ਬਾਹਰ ਜਾਣੇ ਦੀ ਕੀ ਲੋੜ ਹੈ?
ਹੂੰ ਹਾਂ, ਇਹ ਵੀ ਹੈ, ਸੋਚ ਤਾਂ ਬਹੁਤ ਚੰਗੀ ਹੈ, ਪਰ ਆਂਦੀ ਲੇਟ ਹੈ ਥੋੜ੍ਹੇ ਕੁ ਦਿਮਾਗ ਵਿੱਚ, ਖੋਖੇ 'ਚ ਹੈਂ।
ਹੋਰ ਕਿਆ, ਲੈ ਮੈਂ ਫੁੱਲੇ ਦੇ ਦਿੰਨੀ ਹੈ।
ਆਹ ਉਹ ਕਹੇ ਨਹੀਂ ਕਰਦੇ, ਜ਼ਰੂਰੀ ਥੋੜ੍ਹਾ ਹੁੰਦਾ ਵੀ ਮਹਿੰਗੇ ਗਿਫਟਾਂ ਨਾਲ ਇਹ ਹੋਣਾ ਹੈ। ਕਹਿਣਾ ਉਹਦੇ ਆਪਣੇ ਜੀਵਨ ਸਾਥੀ ਨੇ ਜਾਂ ਆਪਣੇ ਬੱਚੇ ਨੇ ਜਾਂ ਆਪਣੇ ਘਰਦਿਆਂ ਨੇ ਕਿਸੇ ਨੇ ਇੱਕ ਫੁੱਲ ਵੀ ਦੇ ਤੇ ਨਾ, ਆਪਣੇ ਮਨ ਖੁਸ਼ ਹੋ ਕੇ, ਨਾਲੇ ਰੂਹ ਖੁਸ਼ ਹੁੰਦੀ ਹੈ, ਉਹ ਵੀ ਲੱਖਾਂ ਵਰਗਾ ਜੀ। ਹੁਣ ਇਹ ਨੇੜੇ ਹੀ ਸਾਰ ਗਈ, ਠੀਕ ਨਹੀਂ?
ਪੈਸੇ ਹੁਣ ਬਚਾਣੇ ਪੈਣੇ।
ਹਾਂ, ਪੈਸੇ ਬਚਾ ਰਹੀ, ਲੈ ਦੇਖ ਲਓ ਜੀ, ਮਨਜੀਤ ਪੈਸੇ ਬਚਾ ਰਹੀ ਹੈ, ਜਿਹੜੀ ਜਦ ਕਿਤੇ ਜਾਂਦੀ ਹੈ ਰੁਪਈਆ ਤਿੰਨ ਹਜ਼ਾਰ ਚਾਰ ਤੇ ਉਰਾ ਨਹੀਂ ਆਉਂਦੀ। ਪੈਸੇ ਲੱਗੀ ਜੀ ਇੱਕ ਫੁੱਲ ਦੇ ਕੇ ਬਚਾਉਣ। ਹੈਂ ਹੂੰ
ਪਤਾ ਵੀ ਹੈ ਫੁੱਲ ਐ ਨਹੀਂ ਹੈਗਾ ਵੀ ਇਹੋ ਜਿਹੇ ਫੁੱਲ ਦੇਖ ਲੈ ਪੈਸਿਆਂ ਗੱਲ ਵੀ ਮਿਲਦੇ ਆ।
ਹਾਂ
ਜਦ ਗਿਆ ਵਿਚਾਰਾ ਫ੍ਰੀ ਮਿਲ ਗਿਆ ਉਰੇ।
ਹਾਂ, ਨਾਲੇ ਆਪਣੇ ਘਰ ਦਾ ਨੈਚੁਰਲ ਔਰਗੈਨਿਕ ਹੈ ਕਿ ਨਹੀਂ? ਆਪਣੇ ਕੋਲ ਜਾਂ ਗਿਫਟ ਪਏ ਆ, ਕਿਉਂ ਆਪਾਂ ਨੇ ਮਹਿੰਗੇ ਮਹਿੰਗੇ ਲੱਖਾਂ ਕਰੋੜਾਂ ਰੁਪਈਆ ਖਰਚਣੇ ਹੈ ਕਿ ਨਹੀਂ? ਨੇੜੇ ਹੀ ਸਾਰ ਗਈ ਮਨਜੀਤ।
ਹੋਰ ਕੀ।
ਤੇ ਬਾਕੀ ਵਧੀਆ ਵਧੀਆ ਗੱਲ, ਬਲੌਗ ਦੇ ਰਾਹੀਂ ਤੁਹਾਨੂੰ ਇੱਕ ਸੁਨੇਹਾ ਏ ਵੀ ਮੇਰੀ ਉਹ ਭੈਣੋ ਭਰਾਵੋ, ਇੰਨਾ ਖਰਚ ਨਾ ਕਰਿਆ ਕਰੋ, ਇੱਥੇ ਨੇੜੇ ਜਿਹੇ ਤੱਕ ਮਨਜੀਤ ਮੰਗ, ਮਨਜੀਤ ਦੀ ਗੱਲ ਯਾਦ ਕਰ ਲਿਆ ਕਰੋ ਜੀ, ਨੇੜੇ ਸਾਰ ਲਿਆ ਕਰੋ, ਠੀਕ ਨਹੀਂ ਜੀ?
ਹੂੰ।
ਚਲੋ ਠੀਕ ਹੈ ਜੀ, ਫਿਰ ਕਿੱਦਾਂ ਲੱਗਿਆ ਬਲੌਗ ਜ਼ਰੂਰ ਕਮੈਂਟ ਕਰਕੇ ਦੱਸ ਦੇ।
ਵੀ ਮਨਜੀਤ ਨੇ ਫੁੱਲ ਦੇ ਕੇ ਹੀ ਸਾਰਤੇ ਤਾਂ।
ਹਾਂ, ਪਰ ਇੱਕ ਗੱਲ ਹੈ ਜੀ, ਦੇਖੋ ਜੀ, ਖੁਸ਼ਬੂ ਬਹੁਤ ਹੈ, ਮਨ ਖੁਸ਼ ਹੋ ਗਿਆ।
ਖੁਸ਼ਬੂ ਬਹੁਤ ਹੈ।
ਮੈਂ ਤਾਂ ਜੀ ਸਵੇਰੇ ਖੜਦਾ ਉਰੇ ਛੇ ਵਜੇ ਉੱਠ ਕੇ, ਸ਼ਾਮ ਨੂੰ ਵੀ ਆਉਂਦਾ ਮੋਟਰਸਾਈਕਲ ਉਰੀ ਲਾਉਣ।
ਮੈਂ ਸੋ ਅੰਦਰ ਬਾੜਦੀ ਆ ਮੈਂ ਤਾਂ ਵੀ ਚਾਹ ਚੂਹ ਪੀ ਲਓ, ਹੁਣ ਖੁਸ਼ਬੂ ਲਈ ਜਾਣੀ।
ਹਾਂ ਹਾਂ, ਤੇ ਮੈਂ ਇੱਕ ਸੁਨੇਹਾ ਹੋਰ ਵੀ ਦੇ ਦਿੰਦਾ, ਸੁਣ ਲੈ ਹੁਣ ਭਾਈ ਮਨਜੀਤ, ਕਿਸੇ ਨਹੀਂ ਕਰਦੇ ਕਹਿੰਦੇ ਜਿਹੜੇ ਕੌੜੇ ਬੋਲਦੇ, ਸੱਚ ਬੋਲਦੇ, ਜਾਂ ਕੋਈ ਕਹਿੰਦੇ ਵਧੀਆ। ਹੁਣ ਗੁਲਾਬ ਦਾ ਫੁੱਲ ਹੈ, ਕਹਿੰਦੇ ਕੰਡੇ ਹੈ, ਕਿਸੇ ਚੀਜ਼ ਨੂੰ ਜਦ ਨਾ ਕੰਡੇ ਆ ਕੋਈ ਦਰਖਤ ਨੂੰ ਤਾਂ ਉਹ ਫੁੱਲ ਜਾਂ ਫਲ ਵਧੀਆ ਦਊਗਾ। ਇਹ ਇਹਦੇ 'ਤੇ ਹੀ ਤੁਸੀਂ ਦੇਖ ਲਿਓ, ਜਿਹੜਾ ਬੰਦਾ ਆਪਣੇ ਘਰ 'ਚ ਕੌੜਾ ਬੋਲਦਾ ਉਹ ਕਦੇ ਗਲਤ ਰਸਤਾ ਨਹੀਂ ਪਾਊਗਾ, ਚੰਗੀ ਸਲਾਹ ਦਊਗਾ, ਉਹ ਚੰਗਾ ਬੰਦਾ ਹੈ ਮੇਰੀ ਮੇਰੀ ਨਿਗਾਹ 'ਚ, ਹੈ ਕਿ ਨਹੀਂ? ਜਿਹੜੇ ਮਨ ਦੇ ਅੰਦਰ ਰੱਖਦੇ ਆ ਜਾਂ ਜਿਨ੍ਹਾਂ ਨੂੰ ਕਹਿ ਦਿੰਦੇ ਮਿੰਨੇ ਆ, ਉਹ ਹੈ, ਉਹ ਬੰਦੇ ਚਲਾਕ ਹੁੰਦੇ। ਜਿਹੜੇ ਸੱਚ ਸਾਫ ਸੁਥਰੇ ਦਿਲ ਦੇ ਹੈ ਨਾ, ਸੱਚ ਬੋਲਦੇ, ਕੌੜਾ ਬੋਲਦੇ, ਉਹ ਸਿਆਣਿਆਂ ਨੇ ਵੀ ਕਿਹਾ ਵਾ ਵੀ ਕੌੜਾ ਬੋਲਣੇ ਵਾਲਾ ਤੇ ਕੰਡੇ ਵਾਲਾ ਦਰਖਤ ਵਧੀਆ ਫੁੱਲ ਦਊਗਾ।
ਇੱਕ ਮਿੰਟ, ਜਿਹੜਾ ਮਤਲਬ ਕਿ ਕੌੜਾ ਬੋਲਣ ਵਾਲਾ ਹੁੰਦਾ, ਉਹ ਤਾਂ ਚੱਲ ਮੰਨਿਆ ਵੀ ਉਹ ਸੱਚੀ ਗੱਲ ਕਹਿ ਦਿੰਦਾ।
ਹਾਂ।
ਜਿਹੜਾ ਹੁਣ ਚੁੱਪ ਰਹਿੰਦਾ ਨਾ, ਉਹ ਵੀ ਕਈ ਵੇਲੇ ਐਵੇਂ ਹੁੰਦਾ, ਉਹ ਪਿਆਰ ਨਾਲ ਹੀ ਸੱਚੀ ਗੱਲ ਕਹਿ ਦਿੰਦਾ ਹੈ, ਠੀਕ ਹੈ।
ਹਾਂ, ਇਹ ਹੁੰਦੇ ਆ, ਚਲੋ ਮੰਨ ਸਕ ਤੁਸੀਂ ਵੀ ਆਪਣੀ ਸਲਾਹ ਦੇ ਸਕਦੇ ਕਮੈਂਟਾਂ ਰਾਹੀਂ ਵੀ ਅਹ, ਕੰ- ਜਿਹੜੇ ਦਰਖਤ ਆ ਪੌਦੇ ਨੂੰ ਫੁੱਲ ਅ, ਕੰਡੇ ਹੁੰਨੇ, ਉਹ ਵਧੀਆ ਫੁੱਲ ਦਿੰਦੇ, ਤੇ ਜਿਹੜੇ ਬੰਦੇ ਸੱਚ ਬੋਲਦੇ, ਕੌੜਾ ਬੋਲਦੇ, ਉਹ ਵੀ ਬੰਦੇ ਵਧੀਆ ਹੁੰਨੇ।
ਚਲੋ,
ਜਿਹੜੇ ਹੁਣ ਮਨਜੀਤ ਕਹਿੰਦੀ ਵੀ ਆਪਣੇ ਪਰ ਲੈ ਗਈ, ਕਹਿੰਦੀ ਵੀ ਮੈਂ ਚੁੱਪ ਹੂੰ।
ਅੱਜ ਤੱਕ ਕਿਸੇ ਨੂੰ ਗੁੱਸੇ 'ਚ ਵੀ ਕੌੜਾ ਵੀ ਨਹੀਂ ਬੋਲਿਆ।
ਮਨ ਦੇ ਅੰਦਰ ਨਾ, ਕਹਿਣ ਦਾ ਭਾਵ ਮਨਜੀਤ ਦਾ ਇਹ ਆ ਵੀ ਜੇ ਅਸੀਂ ਚੁੱਪ ਵੀ ਰਹਿੰਦੇ ਆ ਤਾਂ ਉਹ ਸਿਆਣੇ ਵੀ ਕਹਿੰਦੇ ਵੀ ਘੱਟ ਬੋਲੋ, ਸੱਚ ਬੋਲੋ, ਬੋਲਣ ਤੋਂ ਪਹਿਲਾਂ ਤੋਲੋ।
ਹਾਂ।
ਚਲੋ ਠੀਕ ਹੈ ਜੀ।